ਅਲਵਿਦਾ ਕਹਿਣ ਦਾ ਸਮਾਂ ਹੋ ਚੁੱਕਾ ਤੇ ਦੋ ਹਜ਼ਾਰ ਪੱਚੀ ਕੁਝ ਹੀ ਸਮੇਂ ਦੇ ਵਿੱਚ ਉਹਦਾ ਆਗਾਜ਼ ਹੋਣ ਲੱਗਾ, ਉਹਦੀ ਆਮਦ ਹੋਣ ਲੱਗੀ ਹੈ ਔਰ ਦੋ ਹਜ਼ਾਰ ਪੱਚੀ ਆਉਣ ਲੱਗਾ। ਇਸ ਵੇਲੇ ਮੌਜੂਦ ਆ ਪੀਪੀਆਰ ਮਾਰਕੀਟ ਦੇ ਵਿੱਚ, ਜਿੱਥੇ ਲੋਕ ਬਿਲਕੁਲ ਇਸ ਵੇਲੇ ਦੋ ਹਜ਼ਾਰ ਪੱਚੀ ਪਹੁੰਚ ਚੁੱਕਾ ਹੈ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ, ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀਆਂ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਖੁਸ਼ੀ ਨਾਲ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਦੋ ਹਜ਼ਾਰ ਪੱਚੀ ਨੂੰ ਲੈ ਕੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ? ਅੱਜ ਦੋ ਹਜ਼ਾਰ ਪੱਚੀ ਸ਼ੁਰੂ ਹੋ ਚੁੱਕਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਬਹੁਤ ਜ਼ਿਆਦਾ।
ਠੰਡ ਵੀ ਲੱਗ ਰਹੀ ਹੈ?
ਬਹੁਤ ਜ਼ਿਆਦਾ।
ਤੁਸੀਂ ਕਿਵੇਂ ਦੇਖ ਰਹੇ ਹੋ? ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ।
ਹਾਂਜੀ।
ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਵਾਧੂ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਨਵਾਂ ਸਾਲ ਜਦੋਂ ਆਉਂਦਾ, ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਹਾਸੀ ਖੇਡੀ ਲੈ ਕੇ ਆਉਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਕਰੋ, ਚੱਜ ਦਾ ਕੰਮ ਕਰੋ।
ਵਧੀਆ ਕਰੋ। ਤਾਂ ਬਿਲਕੁਲ ਅ, ਨੌਜਵਾਨ ਜਿਹੜੇ ਹੈਗੇ ਨੇ ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਇੱਕ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਇੱਥੇ ਸਾਡੇ ਨਾਲ ਪੁਲਿਸ ਜੁਆਇੰਟ ਕਮਿਸ਼ਨਰ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ।
ਜੀ, thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਇੱਥੇ ਮੌਜੂਦ ਹੈਗੀ ਹੈ, ਦੋ ਹਜ਼ਾਰ ਪੱਚੀ ਚੜ੍ਹ ਚੁੱਕਾ ਹੈ, ਨਵਾਂ ਸਾਲ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਏਗਾ।
Thank you ਜੀ, ਸਾਰਿਆਂ ਵਾਸਤੇ ਲੈ ਕੇ ਆਏ ਔਰ ਲੋਕ ਇੰਜੋਏ ਕਰ ਰਹੇ ਨੇ, ਅੱਛਾ।
ਤੁਹਾਡੇ ਜਵਾਨ ਵੀ ਨਾਲ ਖੜੇ ਨੇ, ਇਹਨਾਂ ਨੂੰ ਕੁਝ ਮੈਸੇਜ?
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਨੇ ਸਾਰਿਆਂ ਨੂੰ ਹੀ। ਉਹ ਤਾਂ ਅਸੀਂ ਆਪਣਾ ਹੁਣ ਜਦੋਂ ਵਾਈਂਡ ਅਪ ਕਰਾਂਗੇ, ਜਦ ਤੱਕ ਸਾਡੀ ਡਿਊਟੀ ਹੈ, ਉਸ ਤੋਂ ਬਾਅਦ।
ਤਾਂ ਬਿਲਕੁਲ ਇਸ ਵੇਲੇ ਅ, ਪੁਲਿਸ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਵੱਲੋਂ ਪੰਜਾਬ ਦੇ ਦੇਸ਼ ਵਿਦੇਸ਼ 'ਚ ਵਸ ਰਹੇ ਹਰੇਕ ਲੋਕਾਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਇੱਥੇ ਦਿੱਤੀ ਗਈ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਨਵਾਂ ਸਾਲ ਜਿਹੜਾ ਹੈਗਾ ਇਹਦੇ ਖੁਸ਼ੀਆਂ ਖੇੜੇ ਲੈ ਕੇ ਆਵੇ। ਨੌਜਵਾਨਾਂ ਵੱਲੋਂ ਦੋ ਹਜ਼ਾਰ ਪੱਚੀ ਦੀ ਆਮਦ ਵਿੱਚ ਭੰਗੜੇ ਪਾ ਕੇ, ਸੈਲੀਬ੍ਰੇਸ਼ਨ ਕਰਕੇ ਇੱਥੇ ਇੰਜੋਏ ਕੀਤਾ ਜਾ ਰਿਹਾ, ਹੂਟਿੰਗ ਕੀਤੀ ਜਾ ਰਹੀ ਹੈ ਤੇ ਲੋਕ ਖੁਸ਼ੀ ਨਾਲ ਇੱਥੇ ਝੂਮਦੇ ਹੋਏ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਪੱਚੀ ਜਿਹੜਾ ਆ ਰਿਹਾ, ਖੁਸ਼ੀਆਂ ਖੇੜੇ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ। ਇਸ ਤਰ੍ਹਾਂ ਦੀ ਮਨੋਕਾਮਨਾ ਜਿਹੜੀ ਹੈਗੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰਾਂ ਨੇ ਪੀਪੀਆਰ ਮਾਰਕੀਟ ਦੀਆਂ DainikSavera ਦੇ ਉੱਤੇ, ਜਿੱਥੇ ਕਿ ਲੋਕ ਇੱਕ ਖੁਸ਼ੀ ਦਾ ਆਲਮ ਜਿਹੜਾ ਪ੍ਰਗਟਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਸਾਹਮਣੇ ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਾਰਾਂ ਵਜਦੇ ਹੀ ਪੀਪੀਆਰ ਮਾਰਕੀਟ ਦੇ ਵਿੱਚ ਦੋ ਹਜ਼ਾਰ ਆਮਦ ਦੋ ਹਜ਼ਾਰ ਪੱਚੀ ਦੀ ਆਮਦ ਦੀ ਖੁਸ਼ੀ ਵਿੱਚ ਆਤਿਸ਼ਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਦੋ ਹਜ਼ਾਰ ਪੱਚੀ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ, ਭੰਗੜੇ, ਖੁਸ਼ੀਆਂ ਖੇੜੇ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਦੋ ਹਜ਼ਾਰ ਪੱਚੀ ਚੜ੍ਹਿਆ, ਇਸੇ ਤਰ੍ਹਾਂ ਸਾਰਾ ਸਾਲ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀ ਦਾ ਮਾਹੌਲ ਰਵੇ, ਬਰਕਰਾਰ ਰਵੇ। ਅਸੀਂ ਵੀ ਆਸ ਕਰਦੇ DainikSavera ਵੱਲੋਂ ਵੀ ਹਰੇਕ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿਣ ਦਾ ਸਮਾਂ ਹੋ ਚੁੱਕਾ ਤੇ ਦੋ ਹਜ਼ਾਰ ਪੱਚੀ ਕੁਝ ਹੀ ਸਮੇਂ ਦੇ ਵਿੱਚ ਉਹਦਾ ਆਗਾਜ਼ ਹੋਣ ਲੱਗਾ, ਉਹਦੀ ਆਮਦ ਹੋਣ ਲੱਗੀ ਹੈ ਔਰ ਦੋ ਹਜ਼ਾਰ ਪੱਚੀ ਆਉਣ ਲੱਗਾ। ਇਸ ਵੇਲੇ ਮੌਜੂਦ ਆ ਪੀਪੀਆਰ ਮਾਰਕੀਟ ਦੇ ਵਿੱਚ, ਜਿੱਥੇ ਲੋਕ ਬਿਲਕੁਲ ਇਸ ਵੇਲੇ ਦੋ ਹਜ਼ਾਰ ਪੱਚੀ ਪਹੁੰਚ ਚੁੱਕਾ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ, ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀਆਂ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਖੁਸ਼ੀ ਨਾਲ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਦੋ ਹਜ਼ਾਰ ਪੱਚੀ ਨੂੰ ਲੈ ਕੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ? ਅੱਜ ਦੋ ਹਜ਼ਾਰ ਪੱਚੀ ਸ਼ੁਰੂ ਹੋ ਚੁੱਕਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਠੰਡ ਵੀ ਲੱਗ ਰਹੀ ਹੈ? ਤੁਸੀਂ ਕਿਵੇਂ ਦੇਖ ਰਹੇ ਹੋ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਅੱਜ?
ਹਾਂਜੀ,
ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਵਾਧੂ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਨਵਾਂ ਸਾਲ ਜਦੋਂ ਆਉਂਦਾ, ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਹਾਸੀ ਖੇਡੀ ਲੈ ਕੇ ਆਉਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਕਰੋ ਚੱਜ ਦਾ ਕੰਮ ਕਰੋ।
ਵਧੀਆ ਕਰੋ। ਤਾਂ ਬਿਲਕੁਲ ਨੌਜਵਾਨ ਜਿਹੜੇ ਹੈਗੇ ਨੇ ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ, ਤਸਵੀਰਾਂ ਇੱਕ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਇੱਥੇ ਸਾਡੇ ਨਾਲ ਪੁਲਿਸ ਜੁਆਇੰਟ ਕਮਿਸ਼ਨਰ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਜੀ।
ਮੁਬਾਰਕਾਂ ਜੀ, thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਇੱਥੇ ਮੌਜੂਦ ਹੈਗੀ ਹੈ, ਦੋ ਹਜ਼ਾਰ ਪੱਚੀ ਚੜ੍ਹ ਚੁੱਕਾ ਹੈ, ਨਵਾਂ ਸਾਲ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਏਗਾ।
Thank you ਜੀ, ਸਾਰਿਆਂ ਵਾਸਤੇ ਲੈ ਕੇ ਆਏ ਔਰ ਲੋਕ ਇੰਜੋਏ ਕਰ ਰਹੇ ਨੇ। ਅੱਛਾ,
ਤੁਹਾਡੇ ਜਵਾਨ ਵੀ ਨਾਲ ਖੜੇ ਨੇ, ਇਹਨਾਂ ਨੂੰ ਕੁਝ ਮੈਸੇਜ?
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਨੇ ਸਾਰਿਆਂ ਨੂੰ ਹੀ। ਉਹ ਤਾਂ ਅਸੀਂ ਆਪਣਾ ਹੁਣ ਜਦੋਂ ਵਾਈਂਡ ਅਪ ਕਰਾਂਗੇ, ਜਦ ਤੱਕ ਸਾਡੀ ਡਿਊਟੀ ਹੈ, ਉਸ ਤੋਂ ਬਾਅਦ।
ਤਾਂ ਬਿਲਕੁਲ ਇਸ ਵੇਲੇ ਅ, ਪੁਲਿਸ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਵੱਲੋਂ ਪੰਜਾਬ ਦੇ ਦੇਸ਼ ਵਿਦੇਸ਼ 'ਚ ਵਸ ਰਹੇ ਹਰੇਕ ਲੋਕਾਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਇੱਥੇ ਦਿੱਤੀ ਗਈ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਨਵਾਂ ਸਾਲ ਜਿਹੜਾ ਹੈਗਾ ਇਹਦੇ ਖੁਸ਼ੀਆਂ ਖੇੜੇ ਲੈ ਕੇ ਆਵੇ। ਨੌਜਵਾਨਾਂ ਵੱਲੋਂ ਦੋ ਹਜ਼ਾਰ ਪੱਚੀ ਦੀ ਆਮਦ ਵਿੱਚ ਭੰਗੜੇ ਪਾ ਕੇ, ਸੈਲੀਬ੍ਰੇਸ਼ਨ ਕਰਕੇ ਇੱਥੇ ਇੰਜੋਏ ਕੀਤਾ ਜਾ ਰਿਹਾ, ਹੂਟਿੰਗ ਕੀਤੀ ਜਾ ਰਹੀ ਹੈ ਤੇ ਲੋਕ ਖੁਸ਼ੀ ਨਾਲ ਇੱਥੇ ਝੂਮਦੇ ਹੋਏ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਪੱਚੀ ਜਿਹੜਾ ਆ ਰਿਹਾ ਖੁਸ਼ੀਆਂ ਖੇੜੇ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ। ਇਸ ਤਰ੍ਹਾਂ ਦੀ ਮਨੋਕਾਮਨਾ ਜਿਹੜੀ ਹੈਗੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰਾਂ ਨੇ ਪੀਪੀਆਰ ਮਾਰਕੀਟ ਦੀਆਂ DainikSavera ਦੇ ਉੱਤੇ, ਜਿੱਥੇ ਕਿ ਲੋਕ ਇੱਕ ਖੁਸ਼ੀ ਦਾ ਆਲਮ ਜਿਹੜਾ ਪ੍ਰਗਟਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਾਰਾਂ ਵਜਦੇ ਹੀ ਪੀਪੀਆਰ ਮਾਰਕੀਟ ਦੇ ਵਿੱਚ ਦੋ ਹਜ਼ਾਰ ਆਮਦ ਦੋ ਹਜ਼ਾਰ ਪੱਚੀ ਦੀ ਆਮਦ ਦੀ ਖੁਸ਼ੀ ਵਿੱਚ ਆਤਿਸ਼ਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਦੋ ਹਜ਼ਾਰ ਪੱਚੀ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ, ਭੰਗੜੇ, ਖੁਸ਼ੀਆਂ ਖੇੜੇ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਦੋ ਹਜ਼ਾਰ ਪੱਚੀ ਚੜ੍ਹਿਆ, ਇਸੇ ਤਰ੍ਹਾਂ ਸਾਰਾ ਸਾਲ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀ ਦਾ ਮਾਹੌਲ ਰਵੇ, ਬਰਕਰਾਰ ਰਵੇ। ਅਸੀਂ ਵੀ ਆਸ ਕਰਦੇ DainikSavera ਵੱਲੋਂ ਵੀ ਹਰੇਕ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿਣ ਦਾ ਸਮਾਂ ਹੋ ਚੁੱਕਾ ਤੇ ਦੋ ਹਜ਼ਾਰ ਪੱਚੀ ਕੁਝ ਹੀ ਸਮੇਂ ਦੇ ਵਿੱਚ ਉਹਦਾ ਆਗਾਜ਼ ਹੋਣ ਲੱਗਾ, ਉਹਦੀ ਆਮਦ ਹੋਣ ਲੱਗੀ ਹੈ ਔਰ ਦੋ ਹਜ਼ਾਰ ਪੱਚੀ ਆਉਣ ਲੱਗਾ। ਇਸ ਵੇਲੇ ਮੌਜੂਦ ਆ ਪੀਪੀਆਰ ਮਾਰਕੀਟ ਦੇ ਵਿੱਚ, ਜਿੱਥੇ ਲੋਕ ਬਿਲਕੁਲ ਇਸ ਵੇਲੇ ਦੋ ਹਜ਼ਾਰ ਪੱਚੀ ਪਹੁੰਚ ਚੁੱਕਾ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ, ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀਆਂ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਖੁਸ਼ੀ ਨਾਲ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਦੋ ਹਜ਼ਾਰ ਪੱਚੀ ਨੂੰ ਲੈ ਕੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ? ਅੱਜ ਦੋ ਹਜ਼ਾਰ ਪੱਚੀ ਸ਼ੁਰੂ ਹੋ ਚੁੱਕਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਬਹੁਤ ਜ਼ਿਆਦਾ।
ਠੰਡ ਵੀ ਲੱਗ ਰਹੀ ਹੈ?
ਬਹੁਤ ਜ਼ਿਆਦਾ।
ਤੁਸੀਂ ਕਿਵੇਂ ਦੇਖ ਰਹੇ ਹੋ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ?
ਹਾਂਜੀ।
ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਵਾਧੂ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇੱਕ ਨਵਾਂ ਸਾਲ ਜਦੋਂ ਆਉਂਦਾ ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਹਾਸੀ ਖੇਡੀ ਲੈ ਕੇ ਆਉਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਕਰੋ ਚੱਜ ਦਾ ਕੰਮ ਕਰੋ।
ਵਧੀਆ ਕਰੋ।
ਤਾਂ ਬਿਲਕੁਲ ਅ, ਨੌਜਵਾਨ ਜਿਹੜੇ ਹੈਗੇ ਨੇ ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਇੱਕ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਇੱਥੇ ਸਾਡੇ ਨਾਲ ਪੁਲਿਸ ਜੁਆਇੰਟ ਕਮਿਸ਼ਨਰ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਜੀ।
ਮੁਬਾਰਕਾਂ ਜੀ, thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਇੱਥੇ ਮੌਜੂਦ ਹੈਗੀ ਹੈ, ਦੋ ਹਜ਼ਾਰ ਪੱਚੀ ਚੜ੍ਹ ਚੁੱਕਾ ਹੈ, ਨਵਾਂ ਸਾਲ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਏਗਾ।
Thank you ਜੀ, ਸਾਰਿਆਂ ਵਾਸਤੇ ਲੈ ਕੇ ਆਏ ਔਰ ਲੋਕ ਇੰਜੋਏ ਕਰ ਰਹੇ ਨੇ। ਅੱਛਾ,
ਤੁਹਾਡੇ ਜਵਾਨ ਵੀ ਨਾਲ ਖੜੇ ਨੇ, ਇਹਨਾਂ ਨੂੰ ਕੁਝ ਮੈਸੇਜ?
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਨੇ ਸਾਰਿਆਂ ਨੂੰ ਹੀ। ਉਹ ਤਾਂ ਅਸੀਂ ਆਪਣਾ ਹੁਣ ਜਦੋਂ ਵਾਈਂਡ ਅਪ ਕਰਾਂਗੇ, ਜਦ ਤੱਕ ਸਾਡੀ ਡਿਊਟੀ ਹੈ, ਉਸ ਤੋਂ ਬਾਅਦ।
ਤਾਂ ਬਿਲਕੁਲ ਇਸ ਵੇਲੇ ਅ, ਪੁਲਿਸ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਵੱਲੋਂ ਪੰਜਾਬ ਦੇ ਦੇਸ਼ ਵਿਦੇਸ਼ 'ਚ ਵਸ ਰਹੇ ਹਰੇਕ ਲੋਕਾਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਇੱਥੇ ਦਿੱਤੀ ਗਈ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਨਵਾਂ ਸਾਲ ਜਿਹੜਾ ਹੈਗਾ ਇਹਦੇ ਖੁਸ਼ੀਆਂ ਖੇੜੇ ਲੈ ਕੇ ਆਵੇ। ਨੌਜਵਾਨਾਂ ਵੱਲੋਂ ਦੋ ਹਜ਼ਾਰ ਪੱਚੀ ਦੀ ਆਮਦ ਵਿੱਚ ਭੰਗੜੇ ਪਾ ਕੇ, ਸੈਲੀਬ੍ਰੇਸ਼ਨ ਕਰਕੇ ਇੱਥੇ ਇੰਜੋਏ ਕੀਤਾ ਜਾ ਰਿਹਾ, ਹੂਟਿੰਗ ਕੀਤੀ ਜਾ ਰਹੀ ਹੈ ਤੇ ਲੋਕ ਖੁਸ਼ੀ ਨਾਲ ਇੱਥੇ ਝੂਮਦੇ ਹੋਏ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਪੱਚੀ ਜਿਹੜਾ ਆ ਰਿਹਾ ਖੁਸ਼ੀਆਂ ਖੇੜੇ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ। ਇਸ ਤਰ੍ਹਾਂ ਦੀ ਮਨੋਕਾਮਨਾ ਜਿਹੜੀ ਹੈਗੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰਾਂ ਨੇ ਪੀਪੀਆਰ ਮਾਰਕੀਟ ਦੀਆਂ DainikSavera ਦੇ ਉੱਤੇ, ਜਿੱਥੇ ਕਿ ਲੋਕ ਇੱਕ ਖੁਸ਼ੀ ਦਾ ਆਲਮ ਜਿਹੜਾ ਪ੍ਰਗਟਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਸਾਹਮਣੇ ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਾਰਾਂ ਵਜੇ ਹੀ ਪੀਪੀਆਰ ਮਾਰਕੀਟ ਦੇ ਵਿੱਚ ਦੋ ਹਜ਼ਾਰ ਆਮਦ ਦੋ ਹਜ਼ਾਰ ਪੱਚੀ ਦੀ ਆਮਦ ਦੀ ਖੁਸ਼ੀ ਵਿੱਚ ਆਤਿਸ਼ਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਦੋ ਹਜ਼ਾਰ ਪੱਚੀ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ, ਭੰਗੜੇ, ਖੁਸ਼ੀਆਂ ਖੇੜੇ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਦੋ ਹਜ਼ਾਰ ਪੱਚੀ ਚੜ੍ਹਿਆ, ਇਸੇ ਤਰ੍ਹਾਂ ਸਾਰਾ ਸਾਲ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀ ਦਾ ਮਾਹੌਲ ਰਵੇ, ਬਰਕਰਾਰ ਰਵੇ। ਅਸੀਂ ਵੀ ਆਸ ਕਰਦੇ DainikSavera ਵੱਲੋਂ ਵੀ ਹਰੇਕ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿਣ ਦਾ ਸਮਾਂ ਹੋ ਚੁੱਕਾ ਤੇ ਦੋ ਹਜ਼ਾਰ ਪੱਚੀ ਕੁਝ ਹੀ ਸਮੇਂ ਦੇ ਵਿੱਚ ਉਹਦਾ ਆਗਾਜ਼ ਹੋਣ ਲੱਗਾ, ਉਹਦੀ ਆਮਦ ਹੋਣ ਲੱਗੀ ਹੈ ਔਰ ਦੋ ਹਜ਼ਾਰ ਪੱਚੀ ਆਉਣ ਲੱਗਾ। ਇਸ ਵੇਲੇ ਮੌਜੂਦ ਆ ਪੀਪੀਆਰ ਮਾਰਕੀਟ ਦੇ ਵਿੱਚ, ਜਿੱਥੇ ਲੋਕ ਬਿਲਕੁਲ, ਇਸ ਵੇਲੇ ਦੋ ਹਜ਼ਾਰ ਪੱਚੀ ਪਹੁੰਚ ਚੁੱਕਾ ਹੈ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ, ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀਆਂ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਤੇ ਲੋਕ ਖੁਸ਼ੀ ਨਾਲ ਦੋ ਹਜ਼ਾਰ ਪੱਚੀ ਦਾ ਸਵਾਗਤ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਦੋ ਹਜ਼ਾਰ ਪੱਚੀ ਨੂੰ ਲੈ ਕੇ। ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ? ਅੱਜ ਦੋ ਹਜ਼ਾਰ ਪੱਚੀ ਸ਼ੁਰੂ ਹੋ ਚੁੱਕਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਬਹੁਤ ਜ਼ਿਆਦਾ।
ਠੰਡ ਵੀ ਲੱਗ ਰਹੀ ਹੈ?
ਬਹੁਤ ਜ਼ਿਆਦਾ।
ਤੁਸੀਂ ਕਿਵੇਂ ਦੇਖ ਰਹੇ ਹੋ? ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਅੱਜ।
ਹਾਂਜੀ।
ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ।
ਖੁਸ਼ ਹੋ?
ਵਾਧੂ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਨਵਾਂ ਸਾਲ ਜਦੋਂ ਆਉਂਦਾ, ਖੁਸ਼ੀਆਂ ਖੇੜੇ ਲੈ ਕੇ ਆਉਂਦਾ, ਹਾਸੀ ਖੇਡੀ ਲੈ ਕੇ ਆਉਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਕਰੋ, ਚੱਜ ਦਾ ਕੰਮ ਕਰੋ।
ਵਧੀਆ ਕਰੋ। ਤਾਂ ਬਿਲਕੁਲ ਅਹ ਨੌਜਵਾਨ ਜਿਹੜੇ ਹੈਗੇ ਨੇ, ਹੂਟਿੰਗ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਇੱਕ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਇੱਥੇ ਸਾਡੇ ਨਾਲ ਪੁਲਿਸ ਜੁਆਇੰਟ ਕਮਿਸ਼ਨਰ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਦੋ ਹਜ਼ਾਰ ਪੱਚੀ ਦੀ ਆਮਦ ਹੋ ਚੁੱਕੀ ਹੈ ਜੀ।
ਮੁਬਾਰਕਾਂ ਜੀ, thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਇੱਥੇ ਮੌਜੂਦ ਹੈਗੀ ਹੈ, ਦੋ ਹਜ਼ਾਰ ਪੱਚੀ ਚੜ੍ਹ ਚੁੱਕਾ ਹੈ, ਨਵਾਂ ਸਾਲ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਏਗਾ।
Thank you ਜੀ, ਸਾਰਿਆਂ ਵਾਸਤੇ ਲੈ ਕੇ ਆਏ।